ਵਧੀਆ ਜ਼ਿੰਦਗੀ ਜਿਉਣ ਦੇ ਅਸਾਨ ਘਰੇਲੂ ਨੁਕਤੇ। ਨੰਬਰ ਇੱਕ, ਮਿੱਟੀ ਦੇ ਬਰਤਨਾਂ ਵਿੱਚ ਖਾਣਾ ਖਾਣਾ ਜਾਂ ਪਾਣੀ ਪੀਣ ਨਾਲ ਤੁਹਾਨੂੰ ਕੋਈ ਵੀ ਬਿਮਾਰੀ ਨਹੀਂ ਲੱਗਦੀ। ਨੰਬਰ ਦੋ, ਆਂਵਲੇ ਦਾ ਸੇਵਨ ਕਰਨ ਨਾਲ ਸਰੀਰ ਵਿੱਚ ਕੋਈ ਵੀ ਬਿਮਾਰੀ ਨਹੀਂ ਹੁੰਦੀ। ਨੰਬਰ ਤਿੰਨ, ਜੇਕਰ ਤੁਹਾਨੂੰ ਜ਼ਿਆਦਾ ਪਿਆਸ ਲੱਗੀ ਹੈ ਤਾਂ ਪਾਣੀ ਸਿਪ-ਸਿਪ ਕਰਕੇ ਪੀਣਾ ਚਾਹੀਦਾ ਹੈ। ਨੰਬਰ ਚਾਰ, ਸਵੇਰ ਦੀ ਸੈਰ ਹਮੇਸ਼ਾ ਕਰਨੀ ਚਾਹੀਦੀ ਹੈ। ਇਸ ਨਾਲ ਤੁਹਾਡੀ ਪਾਚਨ ਸ਼ਕਤੀ ਵੱਧਦੀ ਹੈ ਅਤੇ ਪੇਟ ਸਾਫ਼ ਹੁੰਦਾ ਹੈ। ਨੰਬਰ ਪੰਜ, ਪਾਣੀ ਵਿੱਚ ਪੁਦੀਨਾ ਪਾ ਕੇ ਪੀਣ ਨਾਲ ਤੁਹਾਡੇ ਚਿਹਰੇ ਦੀਆਂ ਛਾਈਆਂ ਖਤਮ ਹੋ ਜਾਣਗੀਆਂ। ਨੰਬਰ ਛੇ, ਨਿੰਮ ਦੇ ਪੱਤਿਆਂ ਦਾ ਰਸ ਪੀਣ ਨਾਲ ਪੇਟ ਸਾਫ਼ ਰਹਿੰਦਾ ਹੈ ਅਤੇ ਕਦੇ ਵੀ ਐਲਰਜੀ ਦੀ ਦਿੱਕਤ ਨਹੀਂ ਹੁੰਦੀ। ਨੰਬਰ ਸੱਤ, ਰੋਜ਼ਾਨਾ ਇੱਕ ਖੀਰਾ ਜ਼ਰੂਰ ਖਾਣਾ ਚਾਹੀਦਾ ਹੈ। ਇਸ ਨਾਲ ਤੁਹਾਡੇ ਦਿਲ ਦੀ ਧੜਕਣ ਸਹੀ ਚੱਲਦੀ ਹੈ। ਨੰਬਰ ਅੱਠ, ਜੇਕਰ ਤੁਹਾਨੂੰ ਥਕਾਵਟ ਮਹਿਸੂਸ ਹੁੰਦੀ ਹੈ ਤਾਂ ਥੋੜ੍ਹਾ ਜਿਹਾ ਗੁੜ ਖਾ ਲਿਆ ਕਰੋ, ਗੁੜ ਤੁਹਾਨੂੰ ਐਨਰਜੀ ਦੇਵੇਗਾ। ਨੰਬਰ ਨੌ, ਸਰ੍ਹੋਂ ਦਾ ਤੇਲ ਵਾਲਾਂ ਨੂੰ ਜਲਦੀ ਸਫੇਦ ਹੋਣ ਤੋਂ ਰੋਕਦਾ ਹੈ ਅਤੇ ਵਾਲ ਕਾਲੇ ਰਹਿੰਦੇ ਹਨ। ਸਰ੍ਹੋਂ ਦਾ ਤੇਲ ਤੁਹਾਡੇ ਵਾਲਾਂ ਲਈ ਬਹੁਤ ਜ਼ਰੂਰੀ ਹੈ। ਨੰਬਰ ਦਸ, ਸਰ੍ਹੋਂ ਦਾ ਤੇਲ ਨੂੰ ਹਲਕਾ ਜਿਹਾ ਗਰਮ ਕਰਕੇ ਸਿਰ ਦੀ ਮਾਲਿਸ਼ ਕਰਨ ਨਾਲ ਵਾਲ ਕਾਲੇ ਅਤੇ ਲੰਬੇ ਹੋ ਜਾਂਦੇ ਹਨ। ਨੰਬਰ ਗਿਆਰਾਂ, ਜੇਕਰ ਤੁਸੀਂ ਅੰਗੂਰਾਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਵਾਲ ਝੜਨੇ ਬਿਲਕੁਲ ਬੰਦ ਹੋ ਜਾਣਗੇ। ਨੰਬਰ ਬਾਰਾਂ, ਜੇਕਰ ਤੁਹਾਨੂੰ ਖੂਨ ਗਾੜ੍ਹੇ ਦੀ ਸਮੱਸਿਆ ਹੈ ਤਾਂ ਤੁਹਾਨੂੰ ਕੁਝ ਦਿਨ ਕੱਚੀ ਗਾਜਰ ਖਾ ਲੈਣੀ ਚਾਹੀਦੀ ਹੈ। ਨੰਬਰ ਤੇਰਾਂ, ਜੋ ਲੋਕ ਮੋਟਾਪੇ ਦਾ ਸ਼ਿਕਾਰ ਰਹਿੰਦੇ ਹਨ ਅਤੇ ਉਹਨਾਂ ਦੀਆਂ ਲੱਤਾਂ ਵਿੱਚ ਖਿਚਾਅ ਬਣਿਆ ਰਹਿੰਦਾ ਹੈ, ਉਹਨਾਂ ਨੂੰ ਚਾਵਲ ਬਿਲਕੁਲ ਵੀ ਨਹੀਂ ਖਾਣੇ ਚਾਹੀਦੇ। ਨੰਬਰ ਚੌਦਾਂ, ਅਖਰੋਟ ਖਾਣ ਵਾਲੇ ਇਨਸਾਨ ਨੂੰ ਸਾਹ ਦੀ ਤਕਲੀਫ ਤੋਂ ਰਾਹਤ ਮਿਲਦੀ ਹੈ। ਨੰਬਰ ਪੰਦਰਾਂ, ਜੇਕਰ ਤੁਹਾਡੇ ਮੂੰਹ ਦੀ ਬਦਬੂ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਇੱਕ ਟੁਕੜਾ ਦਾਲਚੀਨੀ ਦਾ ਮੂੰਹ ਵਿੱਚ ਰੱਖੋ। ਇਸ ਨਾਲ ਮੂੰਹ ਵਿੱਚ ਆਉਣ ਵਾਲੀ ਬਦਬੂ ਖਤਮ ਹੋ ਜਾਵੇਗੀ। ਨੰਬਰ ਸੋਲਾਂ, ਖਾਣਾ ਖਾਣ ਸਮੇਂ ਹਮੇਸ਼ਾ ਰੋਟੀ ਘੱਟ ਖਾਓ ਅਤੇ ਸਬਜ਼ੀ ਦਾ ਸੇਵਨ ਜ਼ਿਆਦਾ ਕਰਨਾ ਚਾਹੀਦਾ ਹੈ। ਇਹ ਤੁਹਾਡੇ ਸਰੀਰ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ ਸਤਾਰਾਂ, ਜੇਕਰ ਤੁਸੀਂ ਕੱਦੂ ਨੂੰ ਕੱਟ ਕੇ ਆਪਣੀਆਂ ਅੱਖਾਂ ਉੱਤੇ ਲਗਾਉਂਦੇ ਹੋ ਤਾਂ ਅੱਖਾਂ ਨੂੰ ਠੰਡਕ ਮਿਲਦੀ ਹੈ। ਇਸ ਦੇ ਨਾਲ ਹੀ ਕੱਦੂ ਅੱਖਾਂ ਦੀ ਗਰਮੀ ਨੂੰ ਦੂਰ ਕਰਨ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਨੰਬਰ ਅਠਾਰਾਂ, ਮੇਥੀ ਦਾਣੇ ਦਾ ਇਸਤੇਮਾਲ ਕਰਨ ਨਾਲ ਸੀਨੇ ਦੀ ਤਕਲੀਫ ਅਤੇ ਬਲਗਮ ਜਿਹੀ ਸਮੱਸਿਆ ਤੋਂ ਰਾਹਤ ਮਿਲਦੀ ਹੈ।
ਨੰਬਰ ਉੱਨੀ, ਐਲੋਵੀਰਾ ਦੇ ਪਾਣੀ ਨੂੰ ਗਰਮ ਕਰਕੇ ਜੇਕਰ ਤੁਸੀਂ ਆਪਣੇ ਸਿਰ ਉੱਪਰ ਲਗਾ ਲਿਆ ਕਰੋ ਤਾਂ ਇਸ ਨਾਲ ਤੁਹਾਡੇ ਸਿਰ ਦਾ ਦਰਦ ਬਹੁਤ ਜਲਦੀ ਠੀਕ ਹੋ ਜਾਵੇਗਾ। ਨੰਬਰ ਵੀਹ, ਜੇਕਰ ਮੱਝ ਗਾਂ ਦੇ ਤਾਜ਼ੇ ਦੁੱਧ ਨੂੰ ਪੈਰਾਂ ਦੀ ਚੰਗੀ ਤਰ੍ਹਾਂ ਮਾਲਿਸ਼ ਕਰਨ ਨਾਲ ਤੁਹਾਨੂੰ ਬਵਾਸੀਰ ਦੀ ਸਮੱਸਿਆ ਤੋਂ ਕਾਫੀ ਹੱਦ ਤੱਕ ਰਾਹਤ ਮਿਲੇਗੀ। ਨੰਬਰ ਇੱਕੀ, ਦੁੱਧ ਵਿੱਚ ਮਖਾਣੇ ਉਬਾਲ ਕੇ ਖਾਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਅਤੇ ਦਿਮਾਗ ਤੇਜ਼ ਹੁੰਦਾ ਹੈ। ਨੰਬਰ ਬਾਈ, ਪੈਦਲ ਚੱਲਣ ਵਾਲੇ ਲੋਕਾਂ ਨੂੰ ਕਦੇ ਵੀ ਦਿਲ ਦੀ ਬਿਮਾਰੀ ਨਹੀਂ ਹੁੰਦੀ। ਨੰਬਰ ਤੇਈ, ਜਿਹੜੇ ਲੋਕ ਸੌਣ ਤੋਂ ਪਹਿਲਾਂ ਚਿਹਰੇ ਨੂੰ ਨਹੀਂ ਧੋਂਦੇ, ਉਹ ਬਹੁਤ ਜਲਦ ਬੁੱਢੇ ਹੋ ਜਾਂਦੇ ਹਨ। ਨੰਬਰ ਚੌਵੀ, ਜੋ ਔਰਤਾਂ ਨਹਾਉਣ ਤੋਂ ਬਾਅਦ ਸੌਂਫ ਵਾਲਾ ਪਾਣੀ ਪੀਂਦੀਆਂ ਹਨ, ਉਹਨਾਂ ਨੂੰ ਬੁਢਾਪਾ ਜਲਦੀ ਨਹੀਂ ਆਉਂਦਾ ਅਤੇ ਉਹ ਘੱਟ ਬਿਮਾਰ ਹੁੰਦੀਆਂ ਹਨ। ਨੰਬਰ ਪੱਚੀ, ਰੋਜ਼ਾਨਾ ਸਵੇਰੇ ਇੱਕ ਕਲੀ ਲਸਣ ਦੀ ਖਾਣ ਨਾਲ ਹਾਈ ਬੀ ਪੀ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ ਛੱਬੀ, ਸਵੇਰੇ ਨਹਾਉਣ ਤੋਂ ਬਾਅਦ ਪੈਰਾਂ ਦੇ ਅੰਗੂਠੇ 'ਤੇ ਤੇਲ ਲਗਾਉਣ ਨਾਲ ਸਾਰੀ ਥਕਾਵਟ ਦੂਰ ਹੋ ਜਾਂਦੀਆਂ ਹਨ। ਨੰਬਰ ਸਤਾਈ, ਜੇਕਰ ਤੁਹਾਨੂੰ ਰਾਤ ਨੂੰ ਨੀਂਦ ਜਲਦੀ ਆਉਣ ਲੱਗੇ ਤਾਂ ਇਹ ਤੁਹਾਡੀ ਨਜ਼ਰ ਤੇਜ਼ ਹੋਣ ਦੀ ਨਿਸ਼ਾਨੀ ਹੈ। ਨੰਬਰ ਅਠਾਈ, ਹਫ਼ਤੇ ਵਿੱਚ ਇੱਕ ਵਾਰ ਪਾਣੀ ਵਿੱਚ ਹਲਦੀ ਮਿਲਾ ਕੇ ਪੀਣ ਨਾਲ ਪੇਟ ਸਾਫ਼ ਹੋ ਜਾਂਦਾ ਹੈ। ਨੰਬਰ ਉਨੱਤੀ, ਚਾਹ ਪੀਣ ਤੋਂ ਬਾਅਦ ਠੰਡਾ ਪਾਣੀ ਪੀਣ ਨਾਲ ਤੁਹਾਡੇ ਦੰਦ ਬਹੁਤ ਜਲਦ ਖਰਾਬ ਹੋ ਜਾਂਦੇ ਹਨ ਅਤੇ ਕਾਲੇ ਵੀ ਹੋ ਜਾਂਦੇ ਹਨ। ਨੰਬਰ ਤੀਹ, ਹਾਈ ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਨੂੰ ਨਮਕ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਨੰਬਰ ਇਕੱਤੀ, ਹਰੇ ਧਨੀਏ ਦੀਆਂ ਪੱਤੀਆਂ ਨੂੰ ਡੰਡੀਆਂ ਤੋੜਨ ਤੋਂ ਬਾਅਦ ਉਸ ਨੂੰ ਸਿੱਟਣਾ ਨਹੀਂ ਚਾਹੀਦਾ। ਉਹਨਾਂ ਨੂੰ ਛਾਂ ਵਿੱਚ ਸੁਕਾ ਕੇ ਰੱਖ ਲਓ। ਜਦੋਂ ਵੀ ਧਨੀਆ ਨਾ ਹੋਵੇ, ਉਸ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ ਬੱਤੀ, ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਕਦੇ ਵੀ ਉੱਪਰ ਦੀ ਨਮਕ ਨਹੀਂ ਪਾਉਣਾ ਚਾਹੀਦਾ। ਇਸ ਨਾਲ ਬਲੱਡ ਪ੍ਰੈਸ਼ਰ ਅਤੇ ਵਧਣ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਤੇਤੀ, ਨਹਾਉਣ ਤੋਂ ਬਾਅਦ ਕੰਨਾਂ ਦੇ ਪਿੱਛੇ 'ਤੇ ਤੇਲ ਲਗਾਉਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ ਚੌਂਤੀ, ਜੋ ਔਰਤਾਂ ਆਟਾ ਗੁੰਨ੍ਹਣ ਤੋਂ ਬਾਅਦ ਹੱਥ ਧੋਣਾ ਭੁੱਲ ਜਾਂਦੀਆਂ ਹਨ ਅਤੇ ਨਾਲ ਹੀ ਖਾ ਲੈਂਦੀਆਂ ਹਨ, ਇਸ ਨਾਲ ਘਰ ਵਿੱਚ ਕੰਗਾਲੀ ਆ ਜਾਂਦੀ ਹੈ। ਨੰਬਰ ਪੈਂਤੀ, ਜੋ ਲੋਕ ਪੁਦੀਨੇ ਦੇ ਪੱਤੇ ਖਾਲੀ ਪੇਟ ਖਾਂਦੇ ਹਨ, ਉਹਨਾਂ ਦੇ ਸਰੀਰ ਵਿੱਚ ਖੂਨ ਸਾਫ਼ ਹੋ ਜਾਂਦਾ ਹੈ। ਨੰਬਰ ਛੱਤੀ, ਛੁਹਾਰੇ ਅਤੇ ਬਦਾਮਾਂ ਵਿੱਚ ਪੌਸ਼ਟਿਕ ਤੱਤ ਪਾਏ ਜਾਂਦੇ ਹਨ। ਇਹਨਾਂ ਦੋਨਾਂ ਨੂੰ ਦੁੱਧ ਦੇ ਨਾਲ ਮਿਲਾ ਕੇ ਪੀਣ ਨਾਲ ਸਰੀਰ ਵਿੱਚ ਐਨਰਜੀ ਆ ਜਾਂਦੀ ਹੈ ਅਤੇ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ ਸੈਂਤੀ, ਜਿਨ੍ਹਾਂ ਲੋਕਾਂ ਨੂੰ ਕਿਡਨੀ ਸਟੋਨ ਦੀ ਸਮੱਸਿਆ ਹੈ, ਉਹਨਾਂ ਨੂੰ ਨਾਰੀਅਲ ਦਾ ਪਾਣੀ ਪੀਣਾ ਚਾਹੀਦਾ ਹੈ। ਨੰਬਰ ਅਠੱਤੀ, ਆਂਡੇ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਮਿਲਾ ਕੇ ਵਾਲਾਂ 'ਤੇ ਲਗਾਉਣ ਨਾਲ ਵਾਲ ਸਿਲਕੀ ਅਤੇ ਚਮਕਦਾਰ ਹੋ ਜਾਂਦੇ ਹਨ। ਨੰਬਰ ਉਨਤਾਲੀ, ਰਾਤ ਨੂੰ ਹਨੇਰੇ ਵਿੱਚ ਸੌਣ ਨਾਲ ਡਿਪਰੈਸ਼ਨ ਦਾ ਖਤਰਾ ਘੱਟ ਹੋ ਜਾਂਦਾ ਹੈ। ਨੰਬਰ ਚਾਲੀ, ਦੁੱਧ ਦੇ ਨਾਲ ਜਲੇਬੀ ਖਾਣ ਨਾਲ ਤੁਹਾਡੇ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਇਕਤਾਲੀ, ਸਵੇਰ ਦੇ ਟਾਈਮ ਦਹੀਂ ਖਾਣ ਨਾਲ ਤੁਹਾਡਾ ਹਾਜ਼ਮਾ ਠੀਕ ਰਹਿੰਦਾ ਹੈ ਅਤੇ ਦਿਮਾਗ ਨੂੰ ਵੀ ਠੰਡਕ ਮਿਲਦੀ ਹੈ। ਨੰਬਰ ਬਿਆਲੀ, ਕੱਟੇ ਹੋਏ ਸੇਬ ਉੱਤੇ ਨਿੰਬੂ ਦਾ ਰਸ ਲਗਾਉਣ ਨਾਲ ਸੇਬ ਕਦੇ ਵੀ ਕਾਲਾ ਨਹੀਂ ਹੋਵੇਗਾ। ਨੰਬਰ ਤਰਤਾਲੀ, ਜੇਕਰ ਅਸੀਂ ਦਿਨ ਵਿੱਚ ਥੋੜ੍ਹਾ ਸਮਾਂ ਆਪਣੇ ਨਹੁੰਆਂ ਨੂੰ ਰਗੜ ਲੈਂਦੇ ਹਾਂ ਤਾਂ ਇਸ ਨਾਲ ਸਾਡਾ ਬਲੱਡ ਸਰਕੂਲੇਸ਼ਨ ਸਹੀ ਹੋ ਜਾਂਦਾ ਹੈ। ਇਸ ਨਾਲ ਵਾਲ ਵੀ ਕਾਲੇ ਹੋ ਜਾਂਦੇ ਹਨ। ਨੰਬਰ ਚੁਤਾਲੀ, ਜਦੋਂ ਵੀ ਤੁਸੀਂ ਅੰਬ ਖਾਂਦੇ ਹੋ ਤਾਂ ਹਰੀ ਮਿਰਚ ਦਾ ਸੇਵਨ ਕਰਨ ਤੋਂ ਬਚੋ, ਕਿਉਂਕਿ ਇਹ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।